ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੀ ਕਿਸਾਨੀ ਤੇ ਟ੍ਰੇਡ ਨੂੰ ਮੋਦੀ ਸਰਕਾਰ ਨੇ ਤਬਾਹ ਕਰਨ ਦਾ ਜਿਹੜਾ ਬੀੜਾ ਚੱਕ ਲਿਆ, ਉਸ ਨੂੰ ਰੋਕਣ ਵਾਸਤੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਹਰ ਜਗ੍ਹਾ ਤੇ ਪ੍ਰਦਰਸ਼ਨ ਹੋ ਰਿਹਾ ਕਿ ਇਹ ਸਮਝੌਤਾ ਦੇ ਲਾਗੂ ਹੋਣ ਨਾਲ ਇੰਡੀਆ ਦਾ ਜਿਹੜਾ ਇੱਥੋਂ ਅਸੀਂ ਮਾਲ ਭੇਜਾਂਗੇ, ਉਸ ਤੇ ਅਠਾਰਾਂ ਪਰਸੈਂਟ ਉੱਥੇ ਡਿਊਟੀ ਲੱਗਣੀ ਹੈ ਯੂ ਐਸ ਏ ਦੇ ਵਿੱਚ, ਔਰ ਜਦੋਂ ਯੂ ਐਸ ਏ ਦਾ ਮਾਲ ਇੰਡੀਆ ਆਣਾ ਤੇ ਉਸ ਤੇ ਜ਼ੀਰੋ ਪਰਸੈਂਟ ਹੈ। ਇਹਦੇ ਨਾਲ ਕੀ ਹੋਏਗਾ? ਜਿਹੜਾ ਯੂ ਐਸ ਏ ਤੋਂ ਇੱਥੇ ਮਾਲ ਆਏਗਾ, ਉਹਦੇ ਨਾਲ ਜਿਹੜੇ ਸਾਡੇ ਕਿਸਾਨਾਂ ਦੇ, ਉਹਨਾਂ ਦੀਆਂ ਫਸਲਾਂ ਤੇ, ਉਹਨਾਂ ਦੇ ਰੇਟਾਂ ਤੇ ਬਹੁਤ ਵੱਡਾ ਅਸਰ ਪਏਗਾ। ਤੇ ਉਹ ਜਿਹੜਾ ਪਹਿਲਾਂ ਹੀ ਆਪਣਾ ਜਿਹੜਾ ਸਾਡਾ ਕਿਸਾਨ ਹੈ, ਬਲਕਿ ਘਾਟੇ ਘਾਟੇਵੰਦ ਜਿਹੜਾ ਧੰਦਾ ਬਣਿਆ ਹੋਇਆ, ਖੁਦਕਸ਼ੀਆਂ ਕਰ ਰਿਹਾ, ਉਹ ਹੋਰ ਅੱਗੇ ਹੋ।
ਜੋ ਕਿਸਾਨਾਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜੋ ਕੇਂਦਰ ਤੇ ਯੂਐਲ ਦੀ ਕਿਸਾਨ ਮਾਰੂ ਨੀਤੀਆਂ ਦੀ ਜੋ ਡੀਲ ਹੋਈ ਹੈ, ਉਹਦੇ ਵਿਰੋਧ ਵਿੱਚ ਰੱਖੀ ਗਈ ਹੈ।
ਦਾ ਜਿਹੜਾ ਹੈ ਪ੍ਰੋਟੈਕਟ ਹੈ, ਇਹ ਉਹਦੇ ਸੰਬੰਧ ਚ ਹੈ ਜਿਹੜਾ ਅਸੀਂ ਕਿਸਾਨ ਵਿਰੋਧੀ ਬਿੱਲ, ਇੱਕ ਟ੍ਰੇਡ ਬਿੱਲ ਜਿਹੜਾ ਪਾਸ ਕੀਤਾ ਮੋਦੀ ਸਰਕਾਰ ਨੇ, U S A trade bill, ਜਿਹਦੇ ਵਿੱਚ ਕੀ ਹੈ ਕਿ ਵੀ ਜੇ ਤਾਂ ਯੂ ਐਸ ਏ ਨੇ ਕੋਈ ਇੱਥੇ ਮਾਲ ਵੇਚਣਾ ਆਪਣਾ, ਚਾਹੇ ਉਹ ਕਿਸਾਨੀ ਪ੍ਰੋਡਕਟ ਹੈ, ਚਾਹੇ ਕੋਈ ਵੀ ਪ੍ਰੋਡਕਟ ਹੈ, ਉਹਦੇ ਤੇ ਜ਼ੀਰੋ ਪਰਸੈਂਟ ਜਿਹੜਾ ਹੈਗਾ ਇਹਨਾਂ ਨੇ ਟੈਕਸ ਲਾਤਾ। ਤੇ ਜਿਹੜਾ ਇੱਥੋਂ ਸਾਡਾ ਕਿਸਾਨ ਹੋਵੇ ਜਾਂ ਛੋਟਾ ਵਪਾਰੀ ਹੋਵੇ, ਇੱਥੋਂ ਕੋਈ ਮਾਲ ਭੇਜਦਾ, ਬਾਹਰ ਭੇਜਦਾ, ਉਹ ਤੇ ਅਠਾਰਾਂ ਪਰਸੈਂਟ, ਪਹਿਲਾਂ ਬਾਰਾਂ ਪਰਸੈਂਟ ਸੀ, ਬਾਰਾਂ ਤੋਂ ਵਧਾ ਕੇ ਅਠਾਰਾਂ ਪਰਸੈਂਟ ਕਰਤਾ। ਕਿ ਮੋਦੀ ਜਿਹੜੀ ਸਰਕਾਰ ਹੈ, ਇਹ ਸ਼ੁਰੂ ਤੋਂ ਹੀ ਕਿਸਾਨ ਵਿਰੋਧੀ ਰਹੀ ਹੈ, ਇਹ ਛੋਟੇ ਵਪਾਰੀ ਦੇ ਵਿਰੋਧੀ ਰਹੀ ਹੈ। ਕਾਰਪੋਰੇਟਸ ਦੀ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ, ਇਹ ਸਾਰੇ ਕਿਤੇ ਕਾਰਪੋਰੇਟਸ ਨੂੰ ਜਿਹੜਾ ਕਾਬਜ਼ ਕਰਨਾ ਚਾਹੁੰਦੇ ਨੇ। ਪੰਜ ਸਾਲ ਪਹਿਲਾਂ ਕਿਸਾਨੀ ਬਿੱਲ ਜਿਹੜੇ ਲਿਆਂਦੇ ਸੀਗੇ, ਉਹ ਵੀ ਇਸੇ ਦੀ ਕੜੀ ਸੀ। ਉਹ ਜਦੋਂ ਪਾਸ ਨਾ ਹੋਏ, ਜਦੋਂ ਪੰਜਾਬ ਦੇ ਕਿਸਾਨ ਨੇ ਡਟ ਕੇ ਉਹਦਾ ਵਿਰੋਧ ਕੀਤਾ, ਦਿੱਲੀ ਤੱਕ ਜਿਹੜਾ ਹੈਗਾ ਧਰਨਾ ਇੱਕ ਸਾਲ ਤੱਕ ਚੱਲਿਆ, ਉਹਦੇ ਕਰਕੇ ਹੁਣ ਇਹ ਖਾਰ ਖਾ ਕੇ ਹੁਣ ਦੁਬਾਰਾ ਜਿਹੜਾ ਹੈਗਾ ਵੀ ਉਹੀ ਬਿੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਲਿਆ ਕੇ ਥੋਪਣਾ ਚਾਹੁੰਦੇ ਨੇ।
ਹਾਂਜੀ, ਅੱਜ ਪ੍ਰਦਰਸ਼ਨ ਕੀਤਾ ਯਾਰ ਭਾਰਤ ਬੰਦ ਦਾ, ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਨਾਮ ਹੈ ਤੁਹਾਡਾ?
ਦੇਖੋ, ਮੇਰਾ ਨਾਮ ਗੁਰਪ੍ਰੀਤ ਸਿੰਘ ਧਮੋਲੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਦਿਹਾਤੀ। ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੀ ਕਿਸਾਨੀ ਤੇ ਟ੍ਰੇਡ ਨੂੰ ਮੋਦੀ ਸਰਕਾਰ ਨੇ ਤਬਾਹ ਕਰਨ ਦਾ ਜਿਹੜਾ ਬੀੜਾ ਚੱਕ ਲਿਆ, ਉਸ ਨੂੰ ਰੋਕਣ ਵਾਸਤੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰ ਤੇ ਹਰ ਜਗ੍ਹਾ ਤੇ ਪ੍ਰਦਰਸ਼ਨ ਹੋ ਰਿਹਾ, ਕਿਉਂਕਿ ਇਹ ਸਮਝੌਤਾ ਦੇ ਲਾਗੂ ਹੋਣ ਨਾਲ ਇੰਡੀਆ ਦਾ ਜਿਹੜਾ ਇੱਥੋਂ ਅਸੀਂ ਮਾਲ ਭੇਜਾਂਗੇ, ਉਸ ਤੇ ਅਠਾਰਾਂ ਪਰਸੈਂਟ ਉੱਥੇ ਡਿਊਟੀ ਲੱਗਣੀ ਹੈ ਯੂ ਐਸ ਏ ਦੇ ਵਿੱਚ, ਔਰ ਜਦੋਂ ਯੂ ਐਸ ਏ ਦਾ ਮਾਲ ਇੰਡੀਆ ਆਣਾ ਤੇ ਉਸ ਤੇ ਜ਼ੀਰੋ ਪਰਸੈਂਟ ਹੈ। ਇਹਦੇ ਨਾਲ ਕੀ ਹੋਏਗਾ? ਜਿਹੜਾ ਯੂ ਐਸ ਏ ਤੋਂ ਇੱਥੇ ਮਾਲ ਆਏਗਾ, ਉਹਦੇ ਨਾਲ ਜਿਹੜੇ ਸਾਡੇ ਕਿਸਾਨਾਂ ਦੇ, ਉਹਨਾਂ ਦੀਆਂ ਫਸਲਾਂ ਦੇ, ਉਹਨਾਂ ਦੇ ਰੇਟਾਂ ਤੇ ਬਹੁਤ ਵੱਡਾ ਅਸਰ ਪਏਗਾ। ਤੇ ਉਹ ਜਿਹੜਾ ਪਹਿਲਾਂ ਹੀ ਆਪਣਾ ਜਿਹੜਾ ਸਾਡਾ ਕਿਸਾਨ ਹੈ, ਬਲਕਿ ਘਾਟੇ ਘਾਟੇਵੰਦ ਜਿਹੜਾ ਧੰਦਾ ਬਣਿਆ ਹੋਇਆ, ਖੁਦਕਸ਼ੀਆਂ ਕਰ ਰਿਹਾ, ਉਹ ਹੋਰ ਅੱਗੇ ਹੋ।
ਪ੍ਰਦਰਸ਼ਨ ਕਿੰਨੀ ਦੇਰ ਤੱਕ, ਕਿ ਵੱਡਾ ਪ੍ਰਦਰਸ਼ਨ ਵੀ ਹੋ ਸਕਦਾ ਜੇ ਅਗਰ ਨਹੀਂ?
ਇਹ ਅੱਜ ਅਸੀਂ ਇੱਕ ਸਿਰਫ ਸਿੰਬੋਲਿਕ ਮਤਲਬ ਕਿ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਅੱਗੇ ਅਸੀਂ ਹੁਣ ਇਸ ਤੋਂ ਵੱਡਾ ਪ੍ਰਦਰਸ਼ਨ ਵੀ ਹੋਏਗਾ।
ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡੇ ਨਾਲ ਜੁੜੀਆਂ ਨੇ?
ਨਹੀਂ, ਜਿਹੜਾ ਇਹ ਅੱਜ ਦਾ ਪ੍ਰਦਰਸ਼ਨ ਹੈ, ਇਹ ਆਮ ਆਦਮੀ ਪਾਰਟੀ ਦੇ ਟ੍ਰੇਡ ਵਿੰਗ ਔਰ ਕਿਸਾਨ ਵਿੰਗ ਵੱਲੋਂ ਹੈ। ਅੱਜ ਮਤਲਬ ਕਿ ਇਹ ਜਥੇਬੰਦੀਆਂ ਨਹੀਂ, ਇਹ ਸਿਰਫ ਸਾਡਾ ਮਤਲਬ ਕਿ ਆਮ ਆਮ ਜਿਹੜੇ ਆਮ ਕਿਸਾਨ ਨੇ, ਆਮ ਵਪਾਰੀ ਹੈ, ਉਹ ਸਾਡੇ ਨਾਲ। ਅਸੀਂ ਸਪੈਸ਼ਲ ਕਿਸੇ ਜਥੇਬੰਦੀ ਨਹੀਂ, ਅੱਜ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ।
ਮੇਰਾ ਨਾਮ ਹੈ ਐਡਵੋਕੇਟ ਵਿਨੋਦ ਸਿੰਗਲਾ, ਜ਼ਿਲ੍ਹਾ ਪ੍ਰਧਾਨ ਟ੍ਰੇਡ ਵਿੰਗ, ਆਮ ਆਦਮੀ ਪਾਰਟੀ ਪਟਿਆਲਾ ਸ਼ਹਿਰੀ।
ਵਿਨੋਦ ਜੀ, ਕਿਸ ਤਰ੍ਹਾਂ ਦਾ ਅੱਜ ਪ੍ਰਦਰਸ਼ਨ ਹੈਗਾ? ਲੱਗਦਾ ਹੈ ਵੀ ਇਹ ਪ੍ਰਦਰਸ਼ਨ ਨਾਲ ਸਰਕਾਰ ਦੀ ਇੱਕ ਕੰਨਾਂ ਤੇ ਜੂੰ ਰੇਂਗੇਗੀ, ਇਸ ਹਿਸਾਬ ਸੇ ਵਪਾਰੀ ਵਰਗ ਜੇ ਸੜਕਾਂ ਤੇ ਉਤਰਿਆ?
ਦੇਖੋ, ਅੱਜ ਦਾ ਜਿਹੜਾ ਅੱਜ ਦਾ ਜਿਹੜਾ ਅਸੀਂ ਪ੍ਰਦਰਸ਼ਨ ਰੱਖਿਆ ਹੈ, ਜੋ ਕਿਸਾਨਾਂ ਵੱਲੋਂ ਅੱਜ ਭਾਰਤ ਬੰਦ ਦੀ ਕੋਲ ਦਿੱਤੀ ਗਈ ਸੀ, ਜੋ ਕੇਂਦਰ ਤੇ ਯੂਐਸ ਦੀ ਕਿਸਾਨ ਮਾਰੂ ਨੀਤੀਆਂ ਦੀ ਜੋ ਡੀਲ ਹੋਈ ਹੈ, ਉਹਦੇ ਵਿਰੋਧ ਵਿੱਚ ਰੱਖੀ ਗਈ ਹੈ। ਇਸ ਦੇ ਵਿੱਚ ਜੋ ਅੱਜ ਕੇਂਦਰ ਸਰਕਾਰ ਨੇ ਜੋ ਡੀਲ ਦੇ ਵਿੱਚ ਸਾਈਨ ਕੀਤੇ ਹੈ, ਜੋ ਕਿਸਾਨ ਮਾਰੂ ਨੀਤੀਆਂ ਦੇ ਉੱਤੇ, ਉਸ ਦੇ ਵਿਰੋਧ ਦੇ ਵਿੱਚ ਜਿਹੜਾ ਹੈ ਇਹ ਪ੍ਰਦਰਸ਼ਨ ਰੱਖਿਆ ਗਿਆ ਹੈ।
ਵਿਨੋਦ ਜੀ, ਕਿਹੜੀ ਕਿਹੜੀਆਂ ਜਿਹੜੀ ਜਿਹੜੀਆਂ ਹੈਗੀਆਂ ਨੇ ਅਹ, ਮੰਗਾਂ ਰੱਖੀਆਂ ਤੁਸੀਂ ਜਿਹੜੇ ਡੀਲ ਤੇ ਸਾਈਨ ਹੋਏ ਨੇ?
ਸਰ, ਮੰਗਾਂ ਇਹ ਰੱਖੀ ਗਈਆਂ ਜੋ ਕਿ ਜੋ ਕਿਸਾਨ ਵਿਰੋਧੀ ਬਿੱਲ ਹੈ ਉਹ ਵਾਪਸ ਲਿਓ ਤੇ ਜਿਹੜੀ ਡੀਲ ਹੈ ਉਹ ਕੈਂਸਲ ਕੀਤੀ ਜਾਵੇ। ਜਿਹੜਾ ਇਹਨਾਂ ਨੇ ਕੇਂਦਰ ਸਰਕਾਰ ਨੇ ਡੀਲ ਕੀਤੀ ਹੈ ਕਿ ਜਿਹੜਾ ਉਧਰੋਂ ਸਮਾਨ ਆਏਗਾ ਤੇ ਉਹਦੇ ਉੱਤੇ ਜ਼ੀਰੋ ਪਰਸੈਂਟ ਡਿਊਟੀ ਲੱਗੇਗੀ, ਠੀਕ ਹੈ ਨਾ, ਉਹ ਉਹ ਜਿਹੜੀ ਡੀਲ ਹੈ ਬਿਲਕੁਲ ਕਿਸਾਨ ਵਿਰੋਧੀ ਹੈ, ਠੀਕ ਹੈ ਨਾ। ਉਹਨਾਂ ਉਸ ਦੇ ਵਿਰੋਧ ਦੇ ਵਿੱਚ ਜਿਹੜਾ ਹੈ ਅਸੀਂ ਅੱਜ ਜਿਹੜਾ ਹੈ ਪਟਿਆਲਾ ਸ਼ਹਿਰ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਵਿੱਚ ਪ੍ਰੋਟੈਸਟ ਰੱਖਿਆ।
ਕਿੰਨੇ ਕੁ ਜਿਹੜੇ ਤੁਸੀਂ ਵਪਾਰੀ ਹਾਂਜੀ, ਕੀ ਨਾਮ ਹੈ ਜੀ ਆਪਣਾ, ਕਿਹੜੇ ਜਥੇਬੰਦੀ ਵੱਲੋਂ ਅੱਜ ਪ੍ਰਦਰਸ਼ਨ?
ਮੈਂ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ, ਮੇਰਾ ਨਾਮ ਹੈ ਗੁਰਧਿਆਨ ਸਿੰਘ ਖਰੌੜ। ਤੇ ਅੱਜ ਦਾ ਸਾਡਾ ਜਿਹੜਾ ਹੈ ਪ੍ਰੋਟੈਕਟ ਹੈ, ਇਹ ਉਹਦੇ ਸੰਬੰਧ ਚ ਹੈ ਜਿਹੜਾ ਅਸੀਂ ਕਿਸਾਨ ਵਿਰੋਧੀ ਬਿੱਲ, ਇੱਕ ਟ੍ਰੇਡ ਬਿੱਲ ਜਿਹੜਾ ਪਾਸ ਕੀਤਾ ਮੋਦੀ ਸਰਕਾਰ ਨੇ, U S A trade bill, ਜਿਹਦੇ ਵਿੱਚ ਕੀ ਹੈ ਕਿ ਵੀ ਜੇ ਤਾਂ ਯੂ ਐਸ ਏ ਨੇ ਕੋਈ ਇੱਥੇ ਮਾਲ ਵੇਚਣਾ ਆਪਣਾ, ਚਾਹੇ ਉਹ ਕਿਸਾਨੀ ਪ੍ਰੋਡਕਟ ਹੈ, ਚਾਹੇ ਕੋਈ ਵੀ ਪ੍ਰੋਡਕਟ ਹੈ, ਉਹਦੇ ਤੇ ਜ਼ੀਰੋ ਪਰਸੈਂਟ ਜਿਹੜਾ ਹੈਗਾ ਇਹਨਾਂ ਨੇ ਟੈਕਸ ਲਾਤਾ। ਤੇ ਜਿਹੜਾ ਇੱਥੋਂ ਸਾਡਾ ਕਿਸਾਨ ਹੋਵੇ ਜਾਂ ਛੋਟਾ ਵਪਾਰੀ ਹੋਵੇ, ਇੱਥੋਂ ਕੋਈ ਮਾਲ ਭੇਜਦਾ, ਬਾਹਰ ਭੇਜਦਾ, ਉਹ ਤੇ ਅਠਾਰਾਂ ਪਰਸੈਂਟ, ਪਹਿਲਾਂ ਬਾਰਾਂ ਪਰਸੈਂਟ ਸੀ, ਬਾਰਾਂ ਤੋਂ ਵਧਾ ਕੇ ਅਠਾਰਾਂ ਪਰਸੈਂਟ ਕਰਤਾ। ਕਿਉਂਕਿ ਮੋਦੀ ਜਿਹੜੀ ਸਰਕਾਰ ਹੈ, ਇਹ ਸ਼ੁਰੂ ਤੋਂ ਹੀ ਕਿਸਾਨ ਵਿਰੋਧੀ ਰਹੀ ਹੈ, ਇਹ ਛੋਟੇ ਵਪਾਰੀ ਦੇ ਵਿਰੋਧੀ ਰਹੀ ਹੈ। ਕਾਰਪੋਰੇਟਸ ਦੀ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ, ਇਹ ਸਾਰੇ ਕਿਤੇ ਕਾਰਪੋਰੇਟਸ ਨੂੰ ਜਿਹੜਾ ਕਾਬਜ਼ ਕਰਨਾ ਚਾਹੁੰਦੇ ਨੇ। ਇਸੇ ਕਰਕੇ ਇਹਨਾਂ ਨੇ ਪਹਿਲਾਂ ਪੰਜ ਸਾਲ ਪਹਿਲਾਂ ਕਿਸਾਨੀ ਬਿੱਲ ਜਿਹੜੇ ਲਿਆਂਦੇ ਸੀਗੇ, ਉਹ ਵੀ ਇਸੇ ਦੀ ਕੜੀ ਸੀ। ਉਹ ਜਦੋਂ ਪਾਸ ਨਾ ਹੋਏ, ਜਦੋਂ ਪੰਜਾਬ ਦੇ ਕਿਸਾਨ ਨੇ ਡਟ ਕੇ ਉਹਦਾ ਵਿਰੋਧ ਕੀਤਾ, ਦਿੱਲੀ ਤੱਕ ਜਿਹੜਾ ਹੈਗਾ ਧਰਨਾ ਇੱਕ ਸਾਲ ਤੱਕ ਚੱਲਿਆ, ਉਹਦੇ ਕਰਕੇ ਹੁਣ ਇਹ ਖਾਰ ਖਾ ਕੇ ਹੁਣ ਦੁਬਾਰਾ ਜਿਹੜਾ ਹੈਗਾ ਵੀ ਉਹੀ ਬਿੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਲਿਆ ਕੇ ਥੋਪਣਾ ਚਾਹੁੰਦੇ ਨੇ। ਇੰਨੀ ਕੁ ਸਾਡਾ ਜਿਹੜਾ ਹੈ ਪ੍ਰੋਟੈਕਟ ਆ। ਅੱਜ ਜਿਹੜਾ ਅਸੀਂ ਸਾਰੀਆਂ ਜਿਹੜੀਆਂ ਭਾਰਤ ਬੰਦ ਦਾ ਸੱਦਾ ਟ੍ਰੇਡ ਯੂਨੀਅਨ ਦਾ, ਕਿਸਾਨ ਯੂਨੀਅਨ ਦਾ ਦਿੱਤਾ ਹੋਇਆ, ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਇੱਥੇ ਆਮ ਆਦਮੀ ਪਾਰਟੀ ਵੱਲੋਂ
ਜੇ ਕੰਨ ਤੇ ਜੂੰ ਨਹੀਂ ਰਹੀ ਤੇ ਸਰਕਾਰ ਵੱਲੋਂ ਬਿੱਲ ਨਹੀਂ ਵਾਪਸ ਲਈ ਤੇ ਫਿਰ ਅੱਗੇ ਸੰਘਰਸ਼ ਤਿੱਖਾ ਹੋਏਗਾ ਕਿਵੇਂ?
ਬਿਲਕੁਲ ਤਿੱਖਾ ਹੋਏਗਾ ਜੀ। ਇਹ ਬਿੱਲ ਕਦੇ ਨਾ ਪਹਿਲਾਂ ਜਿਹੜਾ ਕਿਸਾਨੀ ਬਿੱਲ ਨੇ ਉਹ ਨਹੀਂ ਪਾਸ ਹੋਣ ਦਿੱਤੇ, ਤੇ ਅਸੀਂ ਇਹ ਵੀ ਪਾਸ ਨਹੀਂ ਹੋਣ ਦੇਣੇ। ਸਾਡੀ ਪਹਿਲਾਂ ਅਪੀਲ ਹੈ, ਸ਼ਾਂਤੀ ਦੇ ਨਾਲ ਅਪੀਲ ਹੈ, ਜਿਵੇਂ ਵੀ ਇਹ ਜੇ ਨਹੀਂ ਇਹਨੂੰ ਵਾਪਸ ਲੈਣਗੇ ਤਾਂ ਅਸੀਂ ਜਿਸ ਹੱਦ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਅਸੀਂ ਇਹਨਾਂ ਨੂੰ ਬਿੱਲਾਂ ਨੂੰ ਪਾਸ ਨਹੀਂ ਹੋਣ।
ਬਸ ਠੀਕ ਹੈ, ਓਕੇ।